ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸ ਦਈਏ ਕਿ ਅਸੀਂ ਕਿਸੇ ਜੰਗਲ ਦੇ ਵਿੱਚ ਨਹੀਂ ਖੜ੍ਹੇ, ਅਸੀਂ ਖੜ੍ਹੇ ਆਂ ਉਸ ਸ਼ਹਿਰ ਦੇ ਵਿੱਚ ਜਿਸ ਦਾ ਨਾਮ ਬਹੁਤ ਵਾਰ ਚਰਚਾ ਦੇ ਵਿੱਚ ਰਹਿੰਦਾ। ਦੱਸਦੇ ਆ ਕਿ ਇਹ ਸ਼ਹਿਰ ਬਹੁਤ ਖੂਬਸੂਰਤ ਹੈ ਔਰ ਇਸ ਦੇ ਉੱਤੇ 70 ਸਾਲ ਰਾਜ ਕਰਨ ਵਾਲੀਆਂ ਸਰਕਾਰਾਂ ਲਗਾਤਾਰ ਇੱਥੇ ਵਿਕਾਸ ਕਰਦੀਆਂ ਰਹੀਆਂ ਔਰ ਵਿਕਾਸ ਜਿਹੜਾ ਉਹ ਤੁਸੀਂ ਵੇਖ ਰਹੇ ਹੋ। ਹੁਣ ਦੱਸ ਦਈਏ ਕਿ ਇਹ ਕੋਈ ਜੰਗਲ ਦੀਆਂ ਤਸਵੀਰਾਂ ਨਹੀਂ, ਇਹ ਸ਼ਹਿਰ ਦੀਆਂ ਕਲੋਨੀਆਂ ਨੇ ਔਰ ਕਲੋਨੀ ਦੀਆਂ ਤਸਵੀਰਾਂ ਨੇ। ਔਰ ਇਹ ਤਸਵੀਰਾਂ ਸਾਡੇ ਉਸ ਮਹਾਨ ਸ਼ਹਿਰ ਦੀਆਂ ਨੇ ਜਿਸ ਸ਼ਹਿਰ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਬਹੁਤ ਕੁੱਟ-ਕੁੱਟ ਕੇ ਭਰੀ ਗਈ ਆ, ਕਿਉਂਕਿ ਇੱਥੇ ਬਹੁਤ ਉੱਘੇ ਸਿਆਸਤਦਾਨ, ਬਹੁਤ ਵੱਡੇ ਵੱਡੇ ਪੋਲੀਟੀਕਲ ਇਸ ਸ਼ਹਿਰ ਦੇ ਨਾਲ ਰਿਲੇਟਿਵ ਰਹੇ ਆ। ਔਰ ਇਸ ਸ਼ਹਿਰ ਦੇ ਵਿੱਚ ਜੇ ਅੱਜ ਵੀ ਇਸੇ ਤਰ੍ਹਾਂ ਦੇ ਹਾਲਾਤ ਹੋਣ ਤਾਂ ਫਿਰ ਵਿਕਾਸ ਕਿਸ ਨੇ ਕਰਨਾ ਸੀ? ਕੌਣ ਕਰਦਾ ਵਿਕਾਸ? ਕਈ ਸਰਕਾਰਾਂ ਆ ਗਈਆਂ ਤੇ ਕਈ ਚਲੀਆਂ ਗਈਆਂ। ਤਾਂ ਲੰਬੇ ਸਮੇਂ ਤੋਂ ਵਿਕਾਸ ਤੋਂ ਅਧੂਰਾ ਸ਼ਹਿਰ ਔਰ ਵਿਕਾਸ ਤੋਂ ਅਧੂਰੇ ਘਰ। ਲੋਕਾਂ ਨੇ ਕਰੋੜਾਂ ਰੁਪਇਆ ਆਪਣੀਆਂ ਕੋਠੀਆਂ ਤੇ, ਆਪਣੇ ਘਰਾਂ ਦੇ ਉੱਤੇ ਤੇ ਆਪਣੇ ਸੁਪਨਿਆਂ ਦੇ ਘਰ ਬਣਾਉਣ ਵਾਸਤੇ ਲਗਾ ਦਿੱਤੇ, ਲੇਕਿਨ ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋਈ। ਆਹ ਤਸਵੀਰਾਂ ਤੁਸੀਂ ਵੇਖੋ ਔਰ ਦੱਸ ਦਈਏ ਕਿ ਇਹ ਦੀਨਾਨਗਰ ਸ਼ਹਿਰ ਹੈ ਔਰ ਦੀਨਾਨਗਰ ਸ਼ਹਿਰ ਦੇ ਵਿੱਚ ਚੌਂਕ ਤਾਂ ਬਹੁਤ ਸਜਾਏ ਗਏ, ਚੌਂਕਾਂ ਦੇ ਵਿੱਚ ਅਲੱਗ-ਅਲੱਗ ਤਸਵੀਰਾਂ, ਮੂਰਤੀਆਂ ਲਗਾਈਆਂ ਗਈਆਂ, ਲੇਕਿਨ ਸ਼ਹਿਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇੱਥੋਂ ਦੇ ਆਕਾ ਅਧਿਕਾਰੀ ਜਿੰਨੇ ਵੀ ਆਏ ਆ, ਸਾਰਿਆਂ ਨੇ ਸ਼ਹਿਰ ਦੇ ਅੰਦਰੂਨੀ ਹਾਲਾਤ ਨਹੀਂ ਜਾਣੇ। ਹੁਣ ਅਸੀਂ ਅੰਦਰੂਨੀ ਹਾਲਾਤਾਂ ਦੀ ਗੱਲ ਕਰ ਦਈਏ ਤਾਂ ਇਹ ਉਹ ਕਲੋਨੀਆਂ ਨੇ ਜਿਨ੍ਹਾਂ ਕਲੋਨੀਆਂ ਵਿੱਚ ਲੋਕਾਂ ਨੂੰ ਝਾਂਸਾ ਦਿੱਤਾ ਗਿਆ ਕਿ ਤੁਹਾਨੂੰ ਇੱਥੇ ਲਾਈਟਾਂ ਲਗਾਈਆਂ ਜਾਣਗੀਆਂ, ਤੁਹਾਡੇ ਵਾਸਤੇ ਚੇਅਰਾਂ ਲੱਗਣਗੀਆਂ ਔਰ ਬਹੁਤ ਵਧੀਆ ਰੱਖ ਕੇ ਇੱਥੇ ਟਾਇਲ ਪੱਥਰ ਲੱਗੇਗਾ ਔਰ ਇਹ ਗਲੀਆਂ ਜਿਹੜੀਆਂ ਇੱਕ ਅਲੱਗਾ ਤਸਵੀਰ ਪੇਸ਼ ਕਰਨਗੀਆਂ, ਲੇਕਿਨ ਉਹ ਸਮਾਂ ਨਹੀਂ ਆਇਆ। ਅੱਜ ਦੱਸ ਦਈਏ, ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਛੁੱਟੀਆਂ ਖਤਮ ਹੋ ਗਈਆਂ ਔਰ ਦੀਨਾਨਗਰ ਵਾਸੀਆਂ ਦਾ ਕਹਿਣਾ ਸੀ ਕਿ ਜੋ ਬੱਚੇ ਛੁੱਟੀਆਂ ਕੱਟਣ ਆਉਂਦੇ ਆ ਤਾਂ ਉਹਨਾਂ ਦੇ ਬਸ ਦਿਮਾਗ 'ਚ ਇਹੀ ਰਹਿ ਗਿਆ ਵੀ ਸਾਡੇ ਨਾਨਕਿਆਂ ਦੀ ਅਜੇ ਗਲੀ ਨਹੀਂ ਬਣੀ, ਅਸੀਂ ਜਾਈਏ ਕਿੱਥੇ, ਅਸੀਂ ਕਿਵੇਂ ਜਾਣਾ। ਉਹਨਾਂ ਆਸ ਲਗਾ ਕੇ ਰੱਖੀ ਸੀ ਕਿ ਸਾਡੇ ਨਾਨਕਿਆਂ ਦੀਆਂ ਗਲੀਆਂ ਬਣ ਜਾਣੀਆਂ ਤਾਂ ਉੱਥੇ ਲਾਈਟਾਂ ਲੱਗਣੀਆਂ ਤਾਂ ਉਦੋਂ ਹੀ ਜਾਵਾਂਗੇ, ਕਿਉਂਕਿ ਇੱਥੇ ਖਤਰੇ ਤੋਂ ਖਾਲੀ ਨਹੀਂ। ਇਹ ਜੰਗਲ ਨੁਮਾ ਗਲੀਆਂ, ਇਹ ਖਤਰੇ ਤੋਂ ਖਾਲੀ ਨਹੀਂ ਆ। ਖਤਰਾ ਕਦੇ ਵੀ ਇੱਥੇ ਪੈਦਾ ਹੋ ਜਾਂਦਾ ਔਰ ਲੋਕ ਪਰੇਸ਼ਾਨ ਰਹਿੰਦੇ ਆ। ਔਰ ਅਸੀਂ ਅਕਸਰ ਹੀ ਲਗਾਤਾਰ ਇਹ ਆਵਾਜ਼ ਜਿਹੜੀ ਹੈ ਉਹ ਉਠਾਉਂਦੇ ਰਹਿੰਦੇ ਆ, ਲੇਕਿਨ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਨੇ ਤਾਂ ਲੋਕ ਮਜਬੂਰ ਨੇ, ਲੋਕ ਬੋਲ ਨਹੀਂ ਸਕਦੇ। ਤਾਂ ਜਦੋਂ ਵੋਟਾਂ ਦਾ ਸਮਾਂ ਆਉਂਦਾ ਔਰ ਫੇਰ ਦੱਸ ਦਈਏ ਕਿ ਹੁਣ ਇਸ ਵਾਰ ਵੀ ਵੋਟਾਂ ਜਿਹੜੀਆਂ 27 ਦੀਆਂ ਆਉਣੀਆਂ, ਤਾਂ ਵੇਖਦੇ ਆਂ ਤੱਕ ਪਹੁੰਚਣਗੇ ਜਾਂ ਨਹੀਂ। ਜੋ ਅੱਗੇ ਅੱਗੇ ਆ ਕੇ ਵਾਅਦੇ ਕਰਦੇ ਆ, ਦਰੀਆਂ ਲੈ ਕੇ ਅੱਗੇ ਅੱਗੇ ਘੁੰਮਦੇ ਆ, ਕੁਰਸੀਆਂ ਲੈ ਕੇ ਘੁੰਮਦੇ ਆ, ਔਰ ਇਹਨਾਂ ਗਲੀਆਂ ਵਿੱਚ ਘੁੰਮਣਗੇ ਜਾਂ ਨਹੀਂ। ਔਰ ਮੈਂ ਤੁਹਾਡੇ ਧਿਆਨ 'ਚ ਲਿਆ ਦੇਵਾਂ ਕਿ ਇਹ ਕਲੋਨੀ ਕਿਹੜੀ ਆ, ਕਲੋਨੀ ਦਾ ਨਾਂ ਦੱਸ ਦਿਆਂ। ਇੱਥੇ ਦੱਸ ਦਈਏ ਕਿ ਇਹ ਸ਼ਿਵਮ ਕਲੋਨੀ ਹੈ ਔਰ ਇਸ ਦੇ ਵਿੱਚ ਜੋ ਘਰ ਰਹਿ ਰਹੇ ਆ, ਪਰਿਵਾਰ ਰਹਿ ਰਹੇ ਆ, ਜਿਨ੍ਹਾਂ ਨੇ ਆਪਣੇ ਆਲੀਸ਼ਾਨ ਘਰ ਬਣਾਏ ਆ, ਤਾਂ ਲਗਭਗ 30 ਸਾਲ ਤੋਂ ਜ਼ਿਆਦਾ ਲੋਕਾਂ ਨੂੰ ਇੱਥੇ ਰਹਿੰਦਿਆਂ ਹੋ ਗਿਆ ਔਰ 17 ਸਾਲਾਂ ਤੋਂ ਇੱਥੇ ਰਾਜ ਅਲੱਗ-ਅਲੱਗ ਸਰਕਾਰਾਂ ਦਾ, ਅਲੱਗ-ਅਲੱਗ ਨੁਮਾਇੰਦੇ ਇੱਥੇ ਕਰਕੇ ਗਏ ਆ ਪ੍ਰਧਾਨਗੀਆਂ, ਲੇਕਿਨ ਇੱਥੇ ਕੁਝ ਨਹੀਂ ਬਣਿਆ। ਤੇ ਅਸੀਂ ਨਗਰ ਕੌਂਸਲ ਦੀ ਗੱਲ ਕਰਦੇ ਹਾਂ ਤਾਂ ਨਗਰ ਕੌਂਸਲ ਦੇ ਮੁਲਾਜ਼ਮ ਵੀ ਹੋ ਸਕਦਾ ਇੱਧਰ ਕਦੀ ਆਏ ਨਾ ਹੋਣ, ਕਿਉਂਕਿ ਇਹੋ ਜਿਹੀ ਦਿੱਖ ਕਦੀ ਵੇਖੀ ਨਹੀਂ ਕਿ ਕਦੇ ਆ ਕੇ ਇੱਧਰ ਗੇੜਾ ਮਾਰਿਆ ਹੋਵੇ। ਔਰ ਲੋਕਾਂ ਦੇ ਹਾਲਾਤ ਕਦੋਂ ਜਾਣੇ ਜਾਣਗੇ, ਕਦੋਂ ਲੋਕਾਂ ਦੀ ਸੁਣਵਾਈ ਹੋਵੇਗੀ, ਤਾਂ ਤੁਸੀਂ ਇਸ ਬਾਰੇ ਸਾਨੂੰ ਕਮੈਂਟ ਜ਼ਰੂਰ ਕਰਨਾ ਹੈ, ਤਾਂ ਸੁਣਵਾਈ ਹੋਵੇਗੀ ਜਾਂ ਨਹੀਂ, ਇਸ ਦੇ ਬਾਰੇ ਵੀ ਕਮੈਂਟ ਕਰਨਾ। ਔਰ ਤੁਹਾਨੂੰ ਅਗਲੀ ਸਰਕਾਰ ਕਿਹੜੀ ਚਾਹੀਦੀ ਆ? ਬਦਲਾਅ ਵਾਲੀ ਨੇ ਵੀ ਆਪਣਾ ਰੰਗ ਵਿਖਾ ਦਿੱਤਾ, 17 ਸਾਲਾਂ ਵਾਲਿਆਂ ਨੇ ਵੀ ਵਿਖਾ ਦਿੱਤਾ ਸੀ, ਤਾਂ ਹੁਣ ਇਹ 30 ਸਾਲ ਤੋਂ ਹੈ, ਇਹ ਨਵੀਂ ਸਰਕਾਰ ਵੇਲੇ ਗਲੀ ਦੇ ਹਾਲਾਤ ਨਹੀਂ ਹੋਏ। ਇਹ 17 ਸਾਲਾਂ ਤੋਂ ਇਹੋ ਕੁਝ ਚੱਲ ਰਿਹਾ ਹੈ ਔਰ ਜਦੋਂ ਤੋਂ ਲੈ ਕੇ ਲੋਕ ਰਹਿ ਰਹੇ ਆ ਔਰ ਲਗਾਤਾਰ ਪਰੇਸ਼ਾਨੀਆਂ ਲੋਕਾਂ ਦੀਆਂ। ਔਰ ਅਸੀਂ ਆਸ ਕਰਦੇ ਹਾਂ ਕਿ ਲੋਕ ਕਮੈਂਟ ਕਰਕੇ ਇਹ ਜ਼ਰੂਰ ਸਾਨੂੰ ਮੈਸੇਜ ਵਧੀਆ ਦੇਣਗੇ ਕਿ ਇਸ ਗਲੀਆਂ ਦੇ ਨੰਬਰ ਆਉਣਗੇ, ਇਹਨਾਂ ਘਰਾਂ ਦੇ ਨੰਬਰ ਆਉਣਗੇ, ਘਰ ਕਦੀ ਸੁਪਨਿਆਂ ਦੇ ਘਰਾਂ ਦੇ ਅੱਗੇ ਇਹਨਾਂ ਦੇ ਗਲੀਆਂ ਬਣਨਗੀਆਂ। ਇਸ ਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।